ਦੁਨੀਆ 'ਚ ਜਿੰਨੇ ਮੰਦਰ ਬਣੇ ਨੇ ਉਹਨਾਂ ਦੇ ਸਾਹਮਣੇ ਤੋਂ ਸੂਰਜ ਚੜਦਾ ਠੀਕ ਹੈ ਜੀ ਸੂਰਜ ਵੱਲ ਮੂੰਹ ਹੁੰਦਾ ਇੱਥੇ ਸਾਹਮਣੇ ਸੂਰਜ ਨਹੀਂ ਚੜਦਾ ਇੱਥੇ ਬਿਲਕੁਲ ਪਿੱਛੇ ਤੋਂ ਸੂਰਜ ਚੜਦਾ ਠੀਕ ਸਭ ਤੋਂ ਪਹਿਲੀਆਂ ਕਿਰਨਾਂ ਜਿਹੜੀਆਂ ਨੇ ਉਹ ਗੁਰਬਾਣੀ ਦੀਆਂ ਜਾਂਦੀਆਂ ਨੇ ਨੰਬਰ 1 ਨੰਬਰ 2 ਇਹ ਅਕਾਲ ਤਖਤ ਸਾਹਿਬ ਹੈ ਇਹ ਟੇਡਾ ਕਿਉਂ ਆ ਕੋਈ ਦੱਸ ਸਕਦਾ ਤੇ ਇਹ ਜਿਹੜਾ ਗੁੰਮਟ ਹੈ ਠੀਕ ਇਹ ਮੀਰੀ ਦਾ ਗੁੰਮੜ ਸਾਹਿਬਾ ਪੀਰੀ ਦਾ ਉਹ ਨਿਮਰਤਾ ਦਾ ਪ੍ਰਤੀਕ ਹੈ ਤੇ ਇਹ ਗੁੰਮੜ ਸਾਹਿਬ ਕਾ ਦਾ ਪ੍ਰਤੀਕ ਹੈ ਚੜ੍ਹਦੀ ਕਲਾ ਦਾ ਪ੍ਰਤੀਕ ਅਸੀਂ ਨਿਮਰਤਾ ਵਿੱਚ ਵੀ ਆ ਤੇ ਅਸੀਂ ਚੜ੍ਹਦੀ ਕਲਾ ਦੇ ਵਿੱਚ ਆ ਦੇਖ ਰਹੇ ਹੋ ਛੋਟੇ ਛੋਟੇ ਗੁੰਮੜ ਲੱਗੇ ਨੇ ਸਾਡਾ ਤੇ ਇਸ ਸਾਈਡ ਵੀ ਤੇ ਉਸ ਸਾਈਡ ਵੀ ਇਹਨਾਂ ਦੀ ਗਿਣਤੀ ਹੈ ਟੋਟਲ 19 ਗਿਣਤੀ ਹੈ ਕਿੰਨੀ ਗਿਣਤੀ ਹੈ 19 19 ਗੁਰੂ ਗ੍ਰੰਥ ਸਾਹਿਬ ਜੀ ਜਦੋਂ ਪ੍ਰਕਾਸ਼ ਕਰਦੇ ਆ ਨਾ ਇੱਕ ਅੰਗ ਦੇ ਉੱਤੇ 19 ਲਾਈਨਾਂ ਹੁੰਦੀਆਂ ਨੇ 19 ਲਾਈਨਾਂ ਇਸ ਪਾਸੇ ਤੇ 19 ਲਾਈਨਾਂ ਉਸ ਪਾਸੇ ਜਾਨੀ ਕਿ ਇਹ ਗੁਰੂਗ੍ਰਾਮ ਸਹਿਰ ਦਾ ਪ੍ਰਕਾਸ਼ ਹੈ ਆ ਜਿਹੜੀ ਜਗ੍ਹਾ ਏ ਇਸ ਜਗ੍ਹਾ ਦੇ ਉੱਤੇ ਇੱਕ ਟਾਵਰ ਬਣਾਇਆ ਸੀਗਾ ਉਹਦਾ ਨਾਮ ਸੀ ਲਾਲ ਚਬੂਤਰਾ ਇਸ ਜਗ੍ਹਾ ਤੇ ਬਣਾਇਆ ਸੀ ਇਸਾਈਆਂ ਨੇ ਗਿਰਜਾ ਘਰ ਜਿੱਥੇ ਬਾਬਾ ਬੁੱਢਾ ਜੀ ਦੀ ਵੇਰੀ ਹੈ ਇਸ ਜਗ੍ਹਾ ਤੇ ਬੁੰਗਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਬੁੰਗਾ ਹੁੰਦਾ ਸੀ ਦਰਵਾਜ ਸਾਹਿਬ ਦੇ ਨੇੜੇ ਤੇੜੇ 84 ਬੁੰਗੇ ਸੀ ਸਾਰੇ ਬੁੰਗੇ ਤੋੜ ਦਿੱਤੇ ਨੇ ਕੇਵਲ ਇੱਕੋ ਬੁੰਗਾ ਬਚਿਆ ਰਾਮਗੜੀ ਆਪੂ ਹਰ ਗੁਰਦੁਆਰਾ ਸਾਹਿਬ ਜੀ ਦੇ ਅੱਗੇ ਨਿਸ਼ਾਨ ਸਾਹਿਬ ਲੱਗਿਆ ਹੁੰਦਾ ਹਰਮੰਦਰ ਸਾਹਿਬ ਦੇ ਪਿੱਛੇ ਲੱਗਿਆ ਕਿਉਂ ਲੱਗਿਆ ਵਿਹੜਾ ਇਹਨੇ ਤੁਸੀਂ ਦੱਸ ਸਕਦੇ ਹੋ ਦਰਵਾਜ ਸਾਹਿਬ ਹੈ ਇਹਦੇ ਚਾਰ ਕੋਨੇ ਤੇ ਚੌਰਸ ਨਾ ਉੱਤਰ ਵਿੱਚ ਹੈ ਨਾ ਦੱਖਣ ਵਿੱਚ ਹੈ ਨਾ ਪੂਰਬ ਵਿੱਚ ਹੈ ਨਾ ਪੱਛਮ ਵਿੱਚ ਹੈ ਨਾ ਅਗਨੀ ਕੋਣ ਵਿੱਚ ਹੈ ਨਾ ਈਸਾਨ ਕੋਣ ਵਿੱਚ ਹੈ ਨਾ ਪ੍ਰithvi ਕੋਣ ਵਿੱਚ ਹੈ ਨਾ ਜਲ ਕੋਣ ਵਿੱਚ ਹੈ ਇਹ ਦਰਵਾਜਾ ਸਾਹਿਬ ਇਹਨਾਂ ਸਾਰੀਆਂ ਚੀਜ਼ਾਂ ਤੋਂ ਮੁਕਤ ਹੈ ਇੱਥੇ ਕੋਈ ਵਾਸਤੂ ਸ਼ਾਸਤਰ ਨਹੀਂ ਹੈ ਦਰਵਾਜਾ ਸਾਹਿਬ ਇਹ ਦੱਸਦਾ ਕਿ ਜੇ ਤੁਸੀਂ ਇੱਥੇ ਨਮਸਕਾਰ ਕਰਨ ਆਇਓ ਨਾ ਤਾਂ ਵਾਸਤੂ ਸ਼ਾਸਤਰ ਤੋਂ ਉੱਤੇ ਉੱਠ ਖੜੋ ਬੈਮਾ ਪਰਮਾ ਚ ਉੱਤੇ ਉੱਠ ਖੜੋ ਤੁਹਾਡੇ ਘਰੋਂ ਜਦੋਂ ਗੁਰਬਾਣੀ ਦੀਆਂ ਪਹਿਲੀਆਂ ਕਿਰਨਾ ਆਉਣਗੀਆਂ ਉਹ ਸਾਰੇ ਦੋਸ਼ ਨਹੀਂ ਤੁਹਾਡੇ ਘਰਾਂ ਦੇ ਵੀ ਦੋਸ਼ ਦੂਰ ਕਰ ਦੇਣਗੀਆਂ ਇੱਕ ਹੋਰ ਚੀਜ਼ ਜਿਹੜੀ ਸਭ ਤੋਂ ਕੀਮਤੀ ਸੁਣਨ ਵਾਲੀ ਹੈ ਦੋ ਤਿੰਨ ਚੀਜ਼ਾਂ ਨੇ ਜਿਹੜੀਆਂ ਤੁਸੀਂ ਧਿਆਨ ਨਾਲ ਦੇਖਣੀਆਂ ਨੇ ਇਧਰੋਂ ਦਰਵਾਜ ਸਾਹਿਬ ਜੀ ਦਾ ਮੱਥਾ ਟੇਕਦੇ ਆ ਨਾ ਦੁਨੀਆ 'ਚ ਜਿੰਨੇ ਮੰਦਰ ਬਣੇ ਨੇ ਉਹਨਾਂ ਦੇ ਸਾਹਮਣੇ ਤੋਂ ਸੂਰਜ ਚੜਦਾ ਠੀਕ ਹੈ ਜੀ ਸੂਰਜ ਵੱਲ ਮੂੰਹ ਹੁੰਦਾ ਇੱਥੇ ਸਾਹਮਣੇ ਸੂਰਜ ਨਹੀਂ ਚੜਦਾ ਇੱਥੇ ਬਿਲਕੁਲ ਪਿੱਛੇ ਤੋਂ ਸੂਰਜ ਚੜਦਾ ਹੈ ਠੀਕ ਸਭ ਤੋਂ ਪਹਿਲੀਆਂ ਕਿਰਨਾਂ ਜਿਹੜੀਆਂ ਨੇ ਉਹ ਗੁਰਬਾਣੀ ਦੀਆਂ ਜਾਂਦੀਆਂ ਨੇ ਨੰਬਰ 1 ਨੰਬਰ 2 ਇਹ ਅਕਾਲ ਤਖਤ ਸਾਹਿਬ ਹੈ ਇਹ ਟੇਡਾ ਕਿਉਂ ਆ ਕੋਈ ਦੱਸ ਸਕਦਾ ਇਹ ਐਡਾ ਨਹੀਂ ਹੈ ਇਹ ਇਸ ਤਰੀਕੇ ਨਾਲ ਟੇਡਾ ਹੈ ਕਿਉਂ ਹੈ ਟੇਡਾ ਪਤਾ ਬੇਟਾ ਕਿਉਂਕਿ ਇੱਕ ਇਹ ਚੀਜ਼ ਇੱਕ ਇੱਕ ਗੁੰਮੜ ਵੇਖੋ ਤੁਸੀਂ ਇਹ ਗੁੰਮਟ ਉੱਚਾ ਹੈ ਤੇ ਉਹ ਗੁੰਮਟ ਨੀਵਾ ਇਹਦੇ ਪਿੱਛੇ ਵੀ ਕੋਲੋਜੀਕ ਹੈ ਇਹਦੇ ਪਿੱਛੇ ਕੀ ਲੋਜਿਕ ਹੈ ਜਿਹੜਾ ਸਾਹਮਣੇ ਵਾਲਾ ਦਰਵਾਜ਼ਾ ਸਾਹਿਬ ਦਾ ਗੁੰਮਟ ਬਣਿਆ ਹੋਇਆ ਉਹ ਬੈਠਵਾ ਨਿਮਰਤਾ ਦਾ ਪ੍ਰਤੀਕ ਹੈ ਠੀਕ ਉਹ ਦਰਸਾਉਂਦਾ ਸਾਨੂੰ ਨਿਮਰਤਾ ਕਿ ਸਾਡੇ ਵਿੱਚ ਅਸੀਂ ਗੁਰਬਾਣੀ ਅਭਿਆਸ ਬਾਣੀ ਨਾਲ ਜੁੜ ਕੇ ਰਬਾਤ ਦਾ ਪਾਲਾ ਕਰਦੇ ਆ ਨਿਮਰਤਾ ਉਥੇ ਅੰਦਰ ਸਾਨੂੰ ਸਿਖਾਈ ਜਾਂਦੀ ਹੈ ਲੇਕਿਨ ਨਿਮਰਤਾ ਦੇ ਅੱਗੇ ਨਾਲ ਦੇ ਨਾਲ ਹੀ ਖਾਲਸਾ ਜਿਹੜਾ ਮੀਰੀ ਪੀਰੀ ਦਾ ਇਹ ਜਿਹੜੇ ਦੋ ਨਿਸ਼ਾਨ ਸਾਹਿਬ ਨੇ ਨਾ ਜੀ ਇੱਕ ਛੋਟਾ ਇੱਕ ਵੱਡਾ ਨਿਸ਼ਾਨ ਸਾਹਿਬ ਹੈ ਆਪਾਂ ਮੀਰੀ ਪੀਰੀ ਦੀ ਗੱਲ ਕੀਤੀ ਸੀ ਇੱਕ ਮੀਰੀ ਦਾ ਤੇ ਇੱਕ ਪੀਰੀ ਦਾ ਤੇ ਇਹ ਜਿਹੜਾ ਗੁੰਮਟ ਹੈ ਠੀਕ ਇਹ ਮੀਰੀ ਦਾ ਗੁੰਮਟ ਸਾਹਿਬ ਆ ਪੀਰੀ ਦਾ ਉਹ ਨਿਮਰਤਾ ਦਾ ਪ੍ਰਤੀਕ ਹੈ ਤੇ ਇਹ ਗੁਮਰ ਸਾਹਿਬ ਕਾ ਦਾ ਪ੍ਰਤੀਕ ਹੈ ਚੜ੍ਹਦੀ ਕਲਾ ਦਾ ਪ੍ਰਤੀਕ ਅਸੀਂ ਨਿਮਰਤਾ ਵਿੱਚ ਵੀ ਆ ਤੇ ਅਸੀਂ ਚੜ੍ਹਦੀ ਕਲਾ ਦੇ ਵਿੱਚ ਆ ਅਗਲੀ ਗੱਲ ਜਿਹੜਾ ਅਕਾਲ ਤਖਤ ਸਾਹਿਬ ਤੇ ਜਿਹੜਾ ਸਾਹਮਣੇ ਜਿੱਥੇ ਸਿੰਘ ਸਾਹਿਬ ਖੜੇ ਹੁੰਦੇ ਨੇ ਇੱਥੋਂ ਸਾਹਮਣੇ ਦਰਵਾਜ਼ਾ ਸਾਹਿਬ ਦੇ ਅੰਦਰ ਪ੍ਰਕਾਸ਼ ਦੇ ਗੁਰੂਗ੍ਰਾਮ ਸਾਹਿਬ ਦੇ ਦਰਸ਼ਨ ਹੁੰਦੇ ਨੇ ਇਹ ਉਹ ਧਰਮ ਹੈ ਤੇ ਇਹ ਕੀ ਹੈ ਧਰਮ ਦੇ ਸਾਹਮਣੇ ਕੀ ਹੈ ਹਾਂਜੀ ਧਰਮ ਦੇ ਸਾਹਮਣੇ ਕੀ ਹੈ? ਬਸ ਮੱਥਾ ਟੇਕਣ ਜੋਗੇ ਰਹਿ ਗਏ ਅਸੀਂ। ਧਰਮ ਦੇ ਸਾਹਮਣੇ ਕੀ ਹੈ? ਦੋਈ ਨੇ ਨਾ। ਇੱਕ ਪੋਲਿਟਿਕਸ ਕਹਿੰਦੇ ਤੁਸੀਂ। ਕੀ ਕਵਾਂਗੇ ਉਹਨੂੰ? ਰਾਜਨੀਤੀ ਕੀ ਕਵਾਂਗੇ ਸੀ? ਰਾਜਨੀਤੀ। ਰਾਜਨੀਤੀ ਦੇ ਸਾਹਮਣੇ ਧਰਮ ਹੈ। ਇੱਥੋਂ ਜਦੋਂ ਸਿੰਘ ਸਾਹਿਬ ਖੜੇ ਹੋਣਗੇ ਗੁਰੂਗ੍ਰਾਮ ਸਾਹਿਬ ਜੀ ਦਾ ਪ੍ਰਕਾਸ਼ ਉਥੇ ਦਿਖਾਈ ਦੇਗਾ ਰਾਜਨੀਤੀ ਦੇ ਸਾਹਮਣੇ ਧਰਮ ਹੈ ਲੇਕਿਨ ਜਦੋਂ ਉਥੇ ਗਰੰਥੀ ਸਿੰਘ ਬੈਠਾ ਤੇ ਇੱਥੇ ਇਹ ਦਿਖਾਈ ਨਹੀਂ ਦਿੰਦਾ ਕਿਉਂਕਿ ਧਰਮ ਦੇ ਸਾਹਮਣੇ ਰਾਜਨੀਤੀ ਫਿੱਕੀ ਹੈ ਦੂਜੀ ਗੱਲ ਜਦੋਂ ਅਕਾਲ ਤਖਤ ਸਾਹਿਬ ਨੂੰ ਮੱਥਾ ਟੇਕੋਗੇ ਠੀਕ ਹੈ ਇੱਥੇ ਵੀ ਪ੍ਰਕਾਸ਼ਾ ਮਹਾਰਾਜ ਦਾ ਜਦੋਂ ਅਕਾਲ ਤਖਤ ਸਾਹਿਬ ਨਮਸਕਾਰ ਹੋਏਗੀ ਪਿੱਠੇ ਦਰਬਾਰ ਸਾਹਿਬ ਵੱਲ ਨਹੀਂ ਹੋਏਗੀ ਪਿੱਠ ਉਧਰ ਹੋਊਗੀ ਉਧਰੋਂ ਇਧਰ ਮੱਥਾ ਟੇਕਾਂਗੇ ਤੇ ਨਾ ਇਧਰ ਪਿੱਠ ਹੋ ਰਹੀ ਹੈ ਤੇ ਨਾ ਉਧਰ ਪਿੱਠ ਹੋ ਰਹੀ ਹੈ ਕਿੱਡੀ ਲੌਜੀਕ ਹੈ ਅਗਲੀ ਗੱਲ ਜਿਹੜਾ ਦਰਵਾਜ਼ਾ ਸਾਹਿਬ ਦਾ ਏਰੀਆ ਇਹ 67 ਫੁੱਟ ਇਹ ਜਿਹੜੇ ਪ੍ਰਕਰਮਾਂ ਨੇ ਇਹ 84 ਫੁੱਟ ਨੇ 84 ਕਦਮ ਚੱਲ ਕੇ ਜਾਣੇ ਆ ਇੱਕ ਹੋਰ ਜਿਹੜੀ ਇਹ ਛੋਟੇ ਛੋਟੇ ਗੁੰਮਟੀਆਂ ਲੱਗੀਆਂ ਹੋਈਆਂ ਨੇ ਦੇਖ ਰਹੇ ਹੋ ਛੋਟੇ ਛੋਟੇ ਗੁੰਮਟ ਲੱਗੇ ਨੇ ਸਾਈਡਾਂ ਤੇ ਇਸ ਸਾਈਡ ਵੀ ਤੇ ਉਸ ਸਾਈਡ ਵੀ ਇਨਾਂ ਦੀ ਗਿਣਤੀ ਹੈ ਟੋਟਲ 19 ਗਿਣਤੀ ਹੈ ਕਿੰਨੀ ਗਿਣਤੀ ਹੈ 19 19 ਗੁਰੂ ਗ੍ਰੰਥ ਸਾਹਿਬ ਜੀ ਜਦੋਂ ਪ੍ਰਕਾਸ਼ ਕਰਦੇ ਹਨ ਇੱਕ ਅੰਗ ਦੇ ਉੱਤੇ 19 ਲਾਈਨਾਂ ਹੁੰਦੀਆਂ ਨੇ 19 ਲਾਈਨਾਂ ਇਸ ਪਾਸੇ ਤੇ 19 ਲਾਈਨਾਂ ਉਸ ਪਾਸੇ ਜਾਨੀ ਕਿ ਇਹ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਅਗਲੀ ਗੱਲ ਹੋਰ ਹਰ ਗੁਰਦੁਆਰਾ ਸਾਹਿਬ ਜੀ ਦੇ ਅੱਗੇ ਨਿਸ਼ਾਨ ਸਾਹਿਬ ਲੱਗਿਆ ਹੁੰਦਾ ਹਰਮੰਦਰ ਸਾਹਿਬ ਦੇ ਪਿੱਛੇ ਲੱਗਿਆ ਕਿਉਂ ਲੱਗਿਆ ਵਿੜਾ ਇਹਨੇ ਤੁਸੀਂ ਦੱਸ ਸਕਦੇ ਹੋ ਬਹੁਤ ਕੁਝ ਸਿੱਖਣ ਵਾਲਾ ਹੈ ਇਹਦੇ ਦਰਵਾਜ਼ੇ ਮੱਥਾ ਟੇਕਦੇ ਹੁਣ ਤੁਸੀਂ ਥੋੜਾ ਜਿਹਾ ਧਿਆਨ ਨਾ ਆਪਣਾ ਇੱਕ ਵਾਰ ਅੱਖਾਂ ਬੰਦ ਕਰਕੇ ਫੇਰ ਦੁਬਾਰਾ ਖੋਲਿਓ ਇਹਨੂੰ ਸ਼ਿਪ ਦੇਖਿਓ ਕਿੱਦਾਂ ਨੂੰ ਜਾਂਦਾ ਸ਼ਿਪ ਚੱਲਦਾ ਹੁੰਦਾ ਨਾ ਉਹ ਸ਼ਿਪ ਚੱਲਦਾ ਤਾਂ ਸ਼ਿਪ ਦੇ ਅੱਗੇ ਉਹਦਾ ਝੰਡਾ ਲੱਗਿਆ ਹੁੰਦਾ ਤੇ ਸ਼ਿਪ ਇਦਾਂ ਚੱਲਦਾ ਠੀਕ ਹੈ ਅਸੀਂ ਇੱਕ ਉਹ ਬਾਣੀ ਦੇ ਜਹਾਜ਼ ਵਿੱਚ ਇਹ ਉਸ ਉਹ ਸਿੱਪਾ ਇਹ ਉਹ ਜਗ੍ਹਾ ਜਿੱਥੇ ਚਾਰੇ ਧਰਮਾਂ ਦੇ ਲੋਕ ਆ ਜਾਂਦੇ ਨੇ ਜੀ ਇਹ ਇੱਕ ਜਦੋਂ ਦਰਬਾਰ ਸਾਹਿਬ ਦੇ ਇਸ ਕੋਨੇ ਤੇ ਖੜੇ ਹੋ ਕੇ ਦਰਸ਼ਨ ਕਰੋਗੇ ਤਾਂ ਤੁਹਾਨੂੰ ਛਿੱਪ ਮੰਗੂ ਚੱਲਦਾ ਹੋਇਆ ਦਿਖਾਈ ਦੇਗਾ ਅਗਲੀ ਗੱਲ ਸਰੋਵਰ ਜਿਹੜਾ ਹੈ ਸਰੋਵਰ ਚੌਰਸ ਨਹੀਂ ਹੈ ਸਰੋਵਰ ਚੌਰਸ ਨਹੀਂ ਹੈ ਇੱਕ ਪਾਸੇ 490 90 ਫੁੱਟ ਹੈ ਇੱਕ ਪਾਸੇ 500 ਫੁੱਟ ਹੈ ਇੱਕ ਪਾਸੇ 400 90 ਫੁੱਟ ਹੈ ਇੱਕ ਪਾਸੇ 500 ਫੁੱਟ ਹੈ ਫਿਰ ਦੁਨੀਆ ਦੇ ਵਿੱਚ ਜਦੋਂ ਵੀ ਕੋਈ ਨਿਰਮਾਣ ਕੀਤਾ ਜਾਂਦਾ ਹੈ ਦੁਨੀਆ ਦੇ ਵਿੱਚ ਜਦੋਂ ਵੀ ਕੋਈ ਗ੍ਰਹਿ ਬਣਾਇਆ ਜਾਂਦਾ ਉਹਨੂੰ ਬਣਾਉਂਦੇ ਨੇ ਵਾਸਤੂ ਸ਼ਾਸਤਰ ਦੇ ਨਾਲ ਕੀ ਕਰਦੇ ਨੇ ਵੀ ਤੁਹਾਡਾ ਉੱਤਰ ਦੱਖਣ ਪੂਰਬ ਪੱਛਮ ਇਸ਼ਾਨ ਕੋਣ ਅਗਨੀ ਕੋਣ ਵਾਟਰ ਕੋਣ ਇਹ ਬਣਾਏ ਜਾਂਦੇ ਨੇ ਦੁਨੀਆ ਦੇ ਵਿੱਚ ਅਸੀਂ ਐਨੇ ਕ ਭ੍ਰਮਜਾਲ ਵਿੱਚ ਫਸੇ ਹੋਏ ਆ ਕਿ ਅਸੀਂ ਆਪਣੀ ਬਿਲਡਿੰਗ ਬਣਾਉਣ ਲੱਗਿਆ ਉੱਤਰ ਦੱਖਣ ਪੂਰਬ ਪੱਛਮ ਦੇਖਦੇ ਆ ਜਿਹੜਾ ਦਰਵਾਰ ਸਾਹਿਬ ਹੈ ਇਹਦੇ ਚਾਰ ਕੋਨੇ ਤੇ ਚੌਰਸ ਨਾ ਉੱਤਰ ਵਿੱਚ ਹੈ ਨਾ ਦੱਖਣ ਵਿੱਚ ਹੈ ਨਾ ਪੂਰਬ ਵਿੱਚ ਹੈ ਨਾ ਪੱਛਮ ਵਿੱਚ ਹੈ ਨਾ ਅਗਨੀ ਕੋਣ ਵਿੱਚ ਹੈ ਨਾ ਇਸ਼ਾਨ ਕੋਣ ਵਿੱਚ ਹੈ ਨਾ ਪ੍ਰਿਥਵੀ ਕੋਣ ਵਿੱਚ ਹੈ ਨਾ ਜਲ ਕੋਣ ਵਿੱਚ ਹੈ ਇਹ ਦਰਵਾਜ ਸਾਹਿਬ ਇਹਨਾਂ ਸਾਰੀਆਂ ਚੀਜ਼ਾਂ ਤੋਂ ਮੁਕਤ ਹੈ ਇੱਥੇ ਕੋਈ ਵਾਸਤੂ ਸ਼ਾਸਤਰ ਨਹੀਂ ਹੈ ਦਰਵਾਜ ਸਾਹਿਬ ਇਹ ਦੱਸਦਾ ਕਿ ਜੇ ਤੁਸੀਂ ਇੱਥੇ ਨਮਸਕਾਰ ਕਰਨ ਆਇਓ ਨਾ ਤਾਂ ਵਾਸਤੂ ਸ਼ਾਸਤਰ ਤੋਂ ਉੱਤੇ ਉੱਠ ਖੜੋ ਬਹਿਮਾ ਪਰਮਾ ਚ ਉੱਤੇ ਉੱਠ ਖੜੋ ਤੁਹਾਡੇ ਘਰੋਂ ਜਦੋਂ ਗੁਰਬਾਣੀ ਦੀਆਂ ਪਹਿਲੀਆਂ ਕਿਰਨਾ ਆਉਣਗੀਆਂ ਉਹ ਸਾਰੇ ਦੋਸ਼ ਨਹੀਂ ਤੁਹਾਡੇ ਘਰਾਂ ਦੇ ਵੀ ਦੋਸ਼ ਦੂਰ ਕਰ ਦੇਣਗੀਆਂ ਸਿੱਖ ਕਦੇ ਇਹਨਾਂ ਵਰਮਾ ਬਹਿਮਾ ਪਰਮਾ ਚ ਨਹੀਂ ਪਏਗਾ ਇਹ ਦਰਵਾਜ ਸਾਹਿਬ ਜੀ ਦੀ ਇਥੋਂ ਜਾਣਕਾਰੀ ਮਿਲਦੀ ਹੈ ਬਾਕੀ ਟਾਈਮ ਮੇਰੇ ਕੋਲ ਹੈ ਨਹੀਂ ਹੈ ਬਾਕੀ YouTube ਦੇ ਉੱਤੇ Facebook ਤੇ 3 ਲੱਖ ਤੋਂ ਪਤਾ ਹੀ ਹੈ ਜੁੜੇ ਹੋਏ ਨੇ ਲੋਕ ਤੇ ਇਹ ਸਾਰੀਆਂ ਵੀਡੀਓ ਮੇਰੀਆਂ ਜਿੰਨੀਆਂ ਨੇ ਖੋਜ ਵਿਚਾਰ ਚੈਨਲ Facebook ਦੇ ਉੱਤੇ ਖੋਜ ਵਿਚਾਰ ਚੈਨਲ YouTube ਦੇ ਉੱਤੇ ਇਹ ਸਾਰੇ ਲੋਜਿਕ ਤੁਸੀਂ ਦੇਖ ਸਕਦੇ ਹੋ ਹੋਰ ਵੀ ਬਹੁਤ ਜਿਹੜੇ ਨੇ ਅ ਅੱਗੇ ਜਾ ਕੇ ਤੁਹਾਨੂੰ ਦੱਸਾਂਗੇ ਅਸੀਂ ਮਾਫੀ ਚਾਹੁੰਦੇ ਆ ਇੱਥੇ ਦੇ ਵਿਭਾਗ ਵੱਲੋਂ ਕਿ ਇਹ ਜਾਣਕਾਰੀ ਇਹ ਬਨਜਾਰੇ ਸਿੱਖ ਆਏ ਹੋਏ ਨੇ ਇਹਦੇ ਵਿੱਚ ਮੈਂ ਪਹਿਲਾਂ ਵੀ ਕਿਹਾ ਸੀ ਹੋਰ ਐਡ ਕਰੋ ਚੀਜ਼ਾਂ ਇੱਥੇ ਇਹ ਕੀਮਤੀ ਚੀਜ਼ਾਂ ਹੈਗੀਆਂ ਨੇ ਕਿ ਨਹੀਂ ਹੈਗੀਆਂ ਜੀ ਇਹ ਇੱਕ ਇੱਕ ਚੀਜ਼ ਸਰੋਵਰ ਇਦਾਂ ਕਿਉਂ ਆ ਇੱਥੇ ਇਹ 베ਰੀ ਕਿਉਂ ਲੱਗੀ ਐ ਇੱਥੇ ਖੰਭੇ ਕਿਉਂ ਲੱਗੇ ਹੋਏ ਨੇ ਮੈਂ ਇੱਕ ਇੱਕ ਚੀਜ਼ ਦੇ ਉੱਤੇ ਕੰਮ ਕਰ ਰਿਹਾ ਦਰਵਾਜਾ ਸਾਹਿਬ ਦੇ ਉੱਤੇ ਕਿੱਥੇ ਕੀ ਐ ਕਿੰਨੇ ਬੁੰਗੇ ਉਹ ਬੁੰਗੇ ਕਿੰਨੇ ਉੱਚੇ ਨੇ ਮੇਰੀ ਕਿਤਾਬ ਐ ਕੌਣ ਬਣੇਗਾ ਪੈਰੇ ਦਾ ਪੈਰਾ ਜਿਹੜੀ ਕਿਤਾਬ ਤੁਹਾਨੂੰ ਭੇਜਣ ਲੱਗਿਆ ਉਹਨਾਂ ਦੇ ਵਿੱਚ ਬੁੰਗਿਆਂ ਦਾ ਜ਼ਿਕਰ ਇਸ ਜਗ੍ਹਾ ਦੇ ਉੱਤੇ ਇਸਾਈਆਂ ਨੇ ਆਹ ਜਿਹੜੀ ਜਗ੍ਹਾ ਇਸ ਜਗ੍ਹਾ ਦੇ ਉੱਤੇ ਇੱਕ ਟਾਵਰ ਬਣਾਇਆ ਸੀਗਾ ਉਹਦਾ ਨਾਮ ਸੀ ਲਾਲ ਚਬੂਤਰਾ ਇਸ ਜਗ੍ਹਾ ਤੇ ਬਣਾਇਆ ਸੀ ਇਸਾਈਆਂ ਨੇ ਗਿਰਜਾ ਘਰ ਜਿੱਥੇ ਬਾਬਾ ਬੁੱਢਾ ਜੀ ਦੀ ਵੇਰੀ ਹੈ ਇਸ ਜਗ੍ਹਾ ਤੇ ਬੁੰਗਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਬੁੰਗਾ ਹੁੰਦਾ ਸੀ ਦਰਵਾਜ ਸਾਹਿਬ ਦੇ ਨੇੜੇ ਤੇੜੇ 84 ਬੁੰਗੇ ਸੀ ਸਾਰੇ ਬੁੰਗੇ ਤੋੜ ਦਿੱਤੇ ਨੇ ਕੇਵਲ ਇੱਕੋ ਬੁੰਗਾ ਬਚਿਆ ਰਾਮਗੜੀ ਆਪੂ ਦਾ ਵਾਹਿਗੁਰੂ ਜੀ ਕਾ ਖਾਲਸਾ